ਉਸ ਟਾਈਮ ਵਿੱਚ ਸਾਡੇ ਗੁਲਜ਼ਾਰ ਸਰ, ਮੰਡ ਸਰ ਹੁਣਾਂ ਨੇ ਕਿਹਾ ਕਿ ਤੂੰ ਥੀਏਟਰ ਦੇ ਵਿੱਚ ਆ। ਮੇਰੀ ਸਕੈਟ ਦੇ ਵਿੱਚ ਸਿਲੈਕਸ਼ਨ ਹੋ ਗਈ। ਉੱਥੋਂ ਹੀ ਸਕੈਟ ਬਣੀ ਹੋਟਲ ਤਾਈ ਜਗੀਰੋ ਦਾ, ਉਹ ਸਕੈਟ ਫਸਟ ਆ ਗਈ ਤੇ ਫਿਰ ਅੱਗੇ ਦੇ ਅੱਗੇ ਜ਼ਿੰਦਗੀ ਦਾ ਸਫ਼ਰ ਚੱਲੀ ਗਿਆ। ਇਹ ਸਰ ਮੈਨੂੰ ਸ਼- ਤੀਜੀ ਕਲਾਸ ਤੋਂ ਹੀ ਮੈਂ ਸਕੂਲਾਂ ਦੇ ਸਕੂਲ ਦੇ ਵਿੱਚ ਮੈਡਮਾਂ ਸਰਾਂ ਦੀਆਂ ਸਾਂਗਾਂ ਲਾਉਂਦਾ ਸੀ। ਬਸ ਵੀ ਆਂਟੀਆਂ ਅੰਕਲਾਂ ਦੀਆਂ ਸਾਂਗਾਂ ਲਾਉਣੀਆਂ ਸ਼ੁਰੂ ਕੀਤੀਆਂ, ਸਕੂਲ ਦੇ ਵਿੱਚ ਸਕਿੱਟਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜੀ। ਫਿਰ ਤੀਜੀ ਤੋਂ ਕਰਦਾ ਛੇ ਪੰਜਵੀਂ ਤੱਕ, ਫਿਰ ਆਪਾਂ ਸੀਨੀਅਰ ਸੈਕੰਡਰੀ ਸਕੂਲ 'ਚ ਗਏ। ਉੱਥੇ ਹਰ ਸਾਲ ਹੀ ਛੱਬੀ ਜਨਵਰੀ, ਪੰਦਰਾਂ ਅਗਸਤ ਤੇ ਪਾਰਟਿਸਿਪੇਟ ਕਰਦੇ ਰਹਿੰਦੇ ਸੀ ਔਰ ਟੀਚਰਾਂ ਦਾ ਮੈਂ ਬਹੁਤ ਹਰਮਨ ਪਿਆਰਾ ਵਿਦਿਆਰਥੀ ਸੀ ਜਦੋਂ ਮੈਂ ਖਾਲਸਾ ਕਾਲਜ ਵਿੱਚ ਆਇਆ। ਔਰ ਨਹੀਂ, ਘਰਦਿਆਂ ਨੇ ਅੱਜ ਤੱਕ ਨਹੀਂ ਕਿਹਾ, ਸਾਰੇ ਸਪੋਰਟ ਕਰਦੇ ਨੇ। ਬਾਬਾ ਜੀ ਦੀ ਕਿਰਪਾ ਵਾ ਤੇ ਤੁਸੀਂ ਸਾਰੇ ਹੀ ਪਿਆਰ ਦਿੰਦੇ ਹੋ, ਇੱਦਾਂ ਹੀ ਦਿੰਦੇ ਰਹੋ ਜੀ। ਕੀ ਹਾਲ ਹੈ ਮੁੰਡਿਓ? ਅੱਜ ਮੇਰੇ ਕੋਲ ਪਹੁੰਚਿਆ ਸੀ ਰਾਜੂ, ਕਿਹੜੇ ਮੈਨੂੰ ਕਹਿੰਦਾ, ਤਾਈ ਜਗੀਰੋ ਮੈਂ ਤੇਰੀ ਇੰਟਰਵਿਊ ਕਰਨੀ ਆ। ਮੈਂ ਕਿਹਾ ਠੀਕ ਹੈ ਮੁੰਡਿਆ, ਜੇ ਤੂੰ ਕਹਿਣਾ ਤੇ ਆ ਜਾ।
ਬਸ ਆਖਰੀ ਸ਼ਬਦ ਤਾਈ ਜਗੀਰੋ ਦੇ।
ਆਖਰੀ ਸ਼ਬਦ ਆ, ਹੱਸਦੇ ਵਸਦੇ ਰਿਹਾ ਕਰੋ ਸਾਰੇ ਮੁੰਡਿਓ, ਟੈਨਸ਼ਨ ਨਾ ਲਿਆ ਕਰੋ, ਤਾਈ ਤਾਈ ਜਗੀਰੋ ਤੁਹਾਡੇ ਨਾਲ ਆ। ਕਿਤੇ ਘਰ ਵਿੱਚ ਰੌਣਕਾਂ ਲਵਾਉਣੀਆਂ ਹੋਈਆਂ ਤੇ ਤਾਈ ਜਗੀਰੋ ਨੂੰ ਜ਼ਰੂਰ ਸੱਦਿਓ।
ਅੱਜ ਦੀ ਇੰਟਰਵਿਊ ਕਾਫੀ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਜਿਸ ਇਨਸਾਨ ਦੇ ਨਾਲ ਤੁਹਾਨੂੰ ਮਿਲਾਵਾਂਗੇ ਉਸ ਨੂੰ ਤੁਸੀਂ ਬੜੇ ਹੀ ਅੱਛੇ ਨਾਮ ਦੇ ਨਾਲ ਜਾਣਦੇ ਹੋ, ਤਾਈ ਜਗੀਰੋ। ਬੜੇ ਹੀ ਅੱਛੇ ਤਰੀਕੇ ਦੀ ਕਲਾਕਾਰੀ ਅਤੇ ਕੀ ਕੁਝ ਉਸ ਮਗਰ ਰਿਹਾ, ਉਹਨਾਂ ਦਾ ਕੀ ਕੁਝ ਇਤਿਹਾਸ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਰਿਹਾ, ਸਫ਼ਰ ਕਿਹੋ ਜਿਹਾ ਰਿਹਾ, ਉਸ ਬਾਰੇ ਗੱਲਬਾਤ ਜਿਹੜਾ ਹੈ ਉਹ ਅਸੀਂ ਜ਼ਰੂਰ ਕਰਾਂਗੇ। ਅ, ਸਾਡੇ ਨਾਲ ਬਾਈ ਹੁਰੀ ਮੌਜੂਦ ਨੇ। ਅ, ਪਹਿਲਾਂ ਤਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਾਈ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਲਈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਟੀਮ ਦਾ ਸਾਰੀ ਦਾ ਹੀ ਧੰਨਵਾਦ ਜੀ, ਤੁਸੀਂ ਮੇਰੇ ਕੋਲ ਪਹੁੰਚੇ ਹੋ ਜੀ।
ਅੱਛਾ, ਮੈਂ ਬੜਾ ਅੱਛਾ ਲੱਗਦਾ ਹੈ ਜਦੋਂ ਅਜਿਹੇ ਕਲਾਕਾਰ ਨੂੰ ਮਿਲਦਾ ਹਾਂ ਜੋ ਆਪਣੇ ਕਲਾਕਾਰੀ ਨੂੰ ਬੜਾ ਪਿਆਰ ਕਰਦੇ ਨੇ ਤੇ ਉਸ ਤੋਂ ਪਿੱਛੇ ਨਹੀਂ ਭੱਜਦੇ। ਵੈਸੇ ਤਾਂ ਬਥੇਰੇ ਕਲਾਕਾਰ ਨੇ, ਬਟ ਕਈਆਂ ਨੂੰ ਹੁੰਦਾ ਇੱਕ ਜਗ੍ਹਾ ਦੇ ਉੱਪਰ ਪੁਆਇੰਟ ਕਿ ਬਈ ਆਹ ਚੀਜ਼ ਤੇ ਮੈਂ ਛ- ਛੱਡ ਸਕਦਾ, ਪਰ ਤੁਹਾਡੇ ਨਾਲ ਜਦੋਂ ਗੱਲਬਾਤ ਕੀਤੀ ਤੇ ਮੈਨੂੰ ਨਹੀਂ ਲੱਗਾ ਅਜਿਹਾ। ਸ਼ੁਰੂਆਤ ਕਿਵੇਂ ਹੁੰਦੀ ਹੈ ਤਾਈ ਜਗੀਰੋ ਦੀ ਤੇ ਹੁਣ ਤੱਕ ਦਾ ਸਫ਼ਰ ਥੋੜਾ ਜਿਹਾ ਦੱਸਣ ਦੀ ਕੋਸ਼ਿਸ਼ ਕਰੋ।
ਸ਼ੁਰੂਆਤ ਮੇਰੀ ਸਰ ਖਾਲਸਾ ਕਾਲਜ ਤੋਂ ਹੋਈ ਜੀ।
ਹੂੰ।
ਖਾਲਸਾ ਕਾਲਜ ਬੀਏ ਕੀਤੀ ਔਰ ਐਮਏ ਕੀਤੀ।
ਹੂੰ।
ਖਾਲਸਾ ਕਾਲਜ 'ਚ ਜਦੋਂ ਮੈਂ ਫਸਟ ਵਾਰ ਗਿਆ ਸੀ, ਜਿਸ ਟਾਈਮ ਐਡੀਸ਼ਨ ਹੋਏ ਸੀ ਤੇ ਉਸ ਟਾਈਮ ਵਿੱਚ ਸਾਡੇ ਗੁਲਜ਼ਾਰ ਸਰ, ਮੰਡ ਸਰ ਹੁਣਾਂ ਨੇ ਕਿਹਾ ਕਿ ਤੂੰ ਥੀਏਟਰ ਦੇ ਵਿੱਚ ਆ।
ਹੂੰ।
ਮੇਰੀ ਸਕੈਟ ਦੇ ਵਿੱਚ ਸਿਲੈਕਸ਼ਨ ਹੋ ਗਈ। ਉੱਥੋਂ ਹੀ ਸਕੈਟ ਬਣੀ ਹੋਟਲ ਤਾਈ ਜਗੀਰੋ ਦਾ, ਉਹ ਸਕੈਟ ਫਸਟ ਆ ਗਈ ਤੇ ਫਿਰ ਅੱਗੇ ਦੇ ਅੱਗੇ ਜ਼ਿੰਦਗੀ ਦਾ ਸਫ਼ਰ ਚੱਲੀ ਗਿਆ। ਤੇ ਸੰਤਾ ਬੰਤਾ ਸਰ ਹੁਣਾਂ ਨੇ ਮੈਂ ਕਾਫੀ ਸਕਿੱਟਾਂ 'ਚ ਕੰਮ ਕੀਤਾ ਤੇ ਫਿਲਮਾਂ 'ਚ ਵੀ ਉਹਨਾਂ ਦੇ ਨਾਲ ਹੀ ਕੰਮ ਕੀਤਾ ਜੀ।
ਹੂੰ।
ਸੰਤਾ ਬੰਤਾ ਸਰ ਹੁਣਾਂ ਦੇ ਨਾਲ ਹੀ ਸਕਿੱਟਾਂ ਕਰਦੇ ਕਰਦੇ ਚਾਚਾ ਬਿਸ਼ਨਾ ਜੀ ਹੁਣਾਂ ਨਾਲ ਕੰਮ ਕੀਤਾ, ਕਾਫੀ ਟੀਮਾਂ ਦੇ ਨਾਲ ਵੀ ਕੰਮ ਕੀਤਾ। ਮੈਂ ਟੱਬਰ ਹਿੱਟ ਤੇ ਵੀ ਕੰਮ ਕਰ ਚੁੱਕਾ, ਪੀਟੀਸੀ ਪੰਜਾਬੀ ਤੇ ਵੀ ਜੀ, ਦੂਰਦਰਸ਼ਨ ਤੇ ਵੀ, ਤੇ ਇਹ ਸਾਰਾ ਕੁਝ ਸੰਤਾ ਬੰਤਾ ਬਦੌਲਤ ਹੀ ਆ, ਸਰ ਹੁਣਾਂ ਦੀ ਬਦੌਲਤ ਹੀ ਕੰਮ ਕੀਤਾ, ਔਰ ਜਿਨ੍ਹਾਂ ਨੂੰ ਤੁਸੀਂ ਅੱਜ ਦੇ ਟਾਈਮ ਤੇ ਸ਼ੁਗਲੀ ਜੁਗਲੀ ਦੇ ਨਾਮ ਨਾਲ ਜਾਣਦੇ ਹੋ ਜੀ।
ਅੱਛਾ, ਮੈਂ ਜ਼ਰੂਰ ਤੁਹਾਡਾ ਬਚਪਨ ਜ਼ਰੂਰ ਜਾਨਣਾ ਚਾਹੂੰਗਾ। ਬਚਪਨ ਤੋਂ ਹੀ ਇਹ ਕਲਾਕਾਰੀ ਦਾ ਸ਼ੌਂਕ ਰਿਹਾ ਤੁਹਾਨੂੰ, ਜਾਂ ਫਿਰ ਇੱਕ ਸਮਾਂ ਹੁੰਦਾ ਹੈ ਜਿਵੇਂ ਕਾਲਜ ਦਾ ਸਮਾਂ ਹੈ ਉਸ ਟਾਈਮ, ਜਾਂ ਫਿਰ ਸਕੂਲ ਟਾਈਮ ਦੇ ਵਿੱਚ ਤੁਹਾਨੂੰ ਇਹ ਕਿਵੇਂ ਸ਼ੁਰੂਆਤ ਸ਼ੁਰੂਆਤ ਬਚਪਨ ਤੋਂ ਕਿਵੇਂ ਹੁੰਦੀ ਹੈ ਤੁਹਾਡੀ?
ਇਹ ਸਰ ਮੈਨੂੰ ਤੀਜੀ ਕਲਾਸ ਤੋਂ ਹੀ ਮੈਂ ਸਕੂਲਾਂ ਦੇ ਸਕੂਲ ਦੇ ਵਿੱਚ ਮੈਡਮਾਂ ਸਰਾਂ ਦੀਆਂ ਸਾਂਗਾਂ ਲਾਉਂਦਾ ਸੀ, ਬਸ ਵੀ ਆਂਟੀਆਂ ਅੰਕਲਾਂ ਦੀਆਂ ਸਾਂਗਾਂ ਲਾਉਣੀਆਂ ਸ਼ੁਰੂ ਕੀਤੀਆਂ, ਸਕੂਲ ਦੇ ਵਿੱਚ ਸਕਿੱਟਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜੀ। ਫਿਰ ਤੀਜੀ ਤੋਂ ਕਰਦਾ ਪੰਜਵੀਂ ਤੱਕ, ਫਿਰ ਆਪਾਂ ਸੀਨੀਅਰ ਸੈਕੰਡਰੀ ਸਕੂਲ 'ਚ ਗਏ, ਉੱਥੇ ਹਰ ਸਾਲ ਹੀ ਛੱਬੀ ਜਨਵਰੀ, ਪੰਦਰਾਂ ਅਗਸਤ ਤੇ ਪਾਰਟਿਸਿਪੇਟ ਕਰਦੇ ਰਹਿੰਦੇ ਸੀ, ਔਰ ਟੀਚਰਾਂ ਦਾ ਮੈਂ ਬਹੁਤ ਹਰਮਨ ਪਿਆਰਾ ਵਿਦਿਆਰਥੀ ਸੀ।
ਅੱਛਾ, ਮੈਂ ਜ਼ਰੂਰ ਜਾਣੂੰਗਾ, ਘਰ ਦੇ ਮਨ ਖੁਸ਼ ਸੀਗੇ ਇਸ ਚੀਜ਼ ਤੋਂ, ਬਚਪਨ ਤੋਂ ਕਰ ਰਹੇ ਸੀਗੇ? ਬਚਪਨ ਦੇ ਵਿੱਚ ਤਾਂ ਮੇਰੇ ਖਿਆਲ ਨਾਲ ਘਰ ਦੇ ਖੁਸ਼ ਹੁੰਦੇ ਹੋਣਗੇ, ਇੱਕ ਸਟੇਟ ਟਾਈਮ ਆਫ ਪੁਆਇੰਟ ਹੁਣ ਖੁਸ਼ ਨੇ ਘਰ ਦੇ?
ਆ ਜਿ ਪਲੱਸ ਟੂ ਤੱਕ ਤਾਂ ਮੈਂ ਬॉय ਲੁੱਕ 'ਚ ਹੀ ਕੰਮ ਕੀਤਾ, ਤੇ ਸਕਿੱਟਾਂ ਪਹਿਲਾਂ ਮੈਂ ਬॉय ਲੁੱਕ 'ਚ ਹੀ ਕੀਤੀਆਂ।
ਹੂੰ
ਤਾਈ ਜਗੀਰੋ ਦਾ ਜਿਹੜਾ ਸਫ਼ਰ ਹੈ ਪਿਛਲੇ ਪੰਜ ਸਾਲ ਤੋਂ ਹੀ ਸ਼ੁਰੂ ਕੀਤਾ ਜੀ, ਜਦੋਂ ਮੈਂ ਖਾਲਸਾ ਕਾਲਜ ਵਿੱਚ ਆਇਆ। ਔਰ ਨਹੀਂ, ਘਰਦਿਆਂ ਨੇ ਅੱਜ ਤੱਕ ਨਹੀਂ ਕਿਹਾ, ਸਾਰੇ ਸਪੋਰਟ ਕਰਦੇ ਨੇ, ਬਾਬਾ ਜੀ ਦੀ ਕਿਰਪਾ ਵਾ, ਤੇ ਤੁਸੀਂ ਸਾਰੇ ਹੀ ਪਿਆਰ ਦਿੰਦੇ ਹੋ, ਇੱਦਾਂ ਹੀ ਦਿੰਦੇ ਰਹੋ ਜੀ।
ਹੂੰ ਅੱਛਾ, ਤਾਈ ਜਗੀਰੋ ਕਿਵੇਂ, ਕਿਉਂਕਿ ਤੁਸੀਂ ਆਪਣੇ ਆਪ ਨੂੰ ਪੂਰਾ ਚੇਂਜ ਕਰਦੇ ਹੈਗੇ ਹੋ, ਇਹ ਕਿਵੇਂ ਸ਼ੁਰੂਆਤ ਕਿਵੇਂ ਹੁੰਦੀ ਹੈ ਤਾਈ ਜਗੀਰੋ ਦੀ? ਤਾਈ ਜਗੀਰੋ ਦਾ ਕਰੈਕਟਰ ਤੁਸੀਂ ਜਿਹੜਾ ਹੈ ਕਿਸ ਜਗ੍ਹਾ ਤੋਂ ਪਿਕ ਕਰਦੇ ਹੋ, ਐਂਡ then ਕਿਵੇਂ ਸ਼ੁਰੂਆਤ ਹੁੰਦੀ ਹੈ ਹੁਣ ਤੱਕ, ਕਿਉਂਕਿ ਕਾਫੀ ਤੁਹਾਡਾ ਨਾਮ ਹੈਗਾ ਹੁਣ ਤੱਕ, ਇਹ ਕਿਵੇਂ ਸ਼ੁਰੂਆਤ ਹੁੰਦੀ ਹੈ ਤਾਈ ਜਗੀਰੋ ਦੀ?
ਇਹ ਸਰ ਮੇਰੀ ਸ਼ੁਰੂਆਤ ਤੁਹਾਨੂੰ ਦੱਸਿਆ ਕਿ ਖਾਲਸਾ ਕਾਲਜ ਤੋਂ ਸ਼ੁਰੂ ਹੋਈ। ਖਾਲਸਾ ਕਾਲਜ ਦੀ ਦੇਣ ਆ ਜੀ, ਉੱਥੇ ਮੇਰਾ ਨਾਮ ਰੱਖਿਆ ਸੀ ਹੋਟਲ ਤਾਈ ਜਗੀਰੋ ਦਾ। ਬਸ ਫਿਰ ਆਪਾਂ ਪਿੱਛੇ ਨਹੀਂ ਹਟੇ, ਲੱਗੇ ਰਹੇ ਆ, ਲੱਗੇ ਰਹੇ ਆ।
ਅੱਛਾ। ਹੂੰ
ਬਾਬਾ ਜੀ ਦੀ ਕਿਰਪਾ ਦੇ ਨਾਲ ਤਾਈ ਜਗੀਰੋ ਨੂੰ ਅੱਜ ਬਹੁਤ ਪਿਆਰ ਮਿਲਦਾ ਜੀ।
ਹੂੰ ਅੱਛਾ, ਉਸ ਜਗ੍ਹਾ ਤੋਂ ਤੁਸੀਂ ਲੱਗੇ ਰਹੇ ਹੋ। ਅੱਛਾ, ਮੈਂ ਜ਼ਰੂਰ ਜਾਣੂੰਗਾ ਤੁਸੀਂ ਕਿੰਨੇ ਕਿਵੇਂ ਤੁਸੀਂ ਹੁਣ ਮਤਲਬ ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਖਾਲਸਾ ਕਾਲਜ ਤੋਂ ਸ਼ੁਰੂਆਤ ਕੀਤੀ ਐਂਡ then ਹੁਣ ਕੰਮ ਕਾਫੀ ਮਿਲ ਰਿਹਾ ਹੈਗਾ, ਤੇ ਇਹ ਕਿਵੇਂ ਸਫ਼ਰ ਜਿਹੜਾ ਤੁਹਾਡਾ ਰਿਹਾ ਹੁਣ ਤੱਕ? ਕਈ ਚੀਜ਼ਾਂ ਨੇ ਇਸ ਸਫ਼ਰ ਦੇ ਵਿੱਚ, ਕਈ ਗੱਲਾਂ ਹੁੰਦੀਆਂ ਹੋਣਗੀਆਂ ਜਦੋਂ ਤੁਸੀਂ ਤਾਈ ਜਗੀਰੋ ਬਣਦੇ ਹੋਵੋਗੇ, ਤਾਂ ਇਹ ਪੂਰਾ ਥੋੜ੍ਹਾ ਜਿਹਾ ਮੈਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੋ ਕਿ ਜਦੋਂ ਤੁਸੀਂ ਕੰਮ ਕਰਨਾ ਸ਼ੁਰੂ ਕੀਤਾ, ਜਦੋਂ ਤੁਸੀਂ ਕਾਲਜ ਤੋਂ ਸ਼ੁਰੂ ਕੀਤਾ, then ਜਦੋਂ ਤੁਸੀਂ ਕੰਮ ਕਰਨਾ ਸ਼ੁਰੂ ਕੀਤਾ, ਕਿੰਨਾ ਕੁ ਡਿਫਰੈਂਸ ਰਿਹਾ?
ਪਹਿਲਾਂ ਪਹਿਲਾਂ ਤੇ ਸਰ ਮੈਨੂੰ ਨਹੀਂ ਸੀ ਪਤਾ ਹੁੰਦਾ ਕਿ ਮਤਲਬ ਸੂਟ ਦੇ ਬਾਰੇ ਵੀ ਨਹੀਂ ਸੀ ਪਤਾ ਹੁੰਦਾ ਨਾ, ਮੇਕਅਪ ਦਾ ਵੀ ਨਹੀਂ ਸੀ ਪਤਾ ਹੁੰਦਾ। ਬਾਕੀ ਜਿਸ ਕੰਮ ਵਿੱਚ ਤੁਸੀਂ ਪੈ ਜਾਂਦੇ ਹੋ ਜਦੋਂ, ਹਨਾ, ਤੁਸੀਂ ਰੂਹਦਾਰੀ ਨਾਲ ਕੰਮ ਕਰਦੇ ਹੋ, ਇੱਕ ਤਨ ਮਨ ਨਾਲ ਕੰਮ ਕਰਦੇ ਹੋ, ਤਾਂ ਹੌਲੀ ਹੌਲੀ ਸਬੱਬ ਬਣੀ ਜਾਂਦਾ, ਵਧੀਆ ਹੋਈ ਜਾਂਦਾ ਜੀ।
ਤਾਈ ਜਗੀਰੋ ਕਿਵੇਂ ਬਣਦੇ ਹੋ ਤੁਸੀਂ?
ਤਾਈ ਜਗੀਰੋ ਆਪਾਂ ਪੂਰੇ ਮਤਲਬ ਇੱਕ ਘੰਟਾ ਤਿਆਰ ਹੋਣ ਨੂੰ ਲੱਗ ਜਾਂਦਾ ਵਾ, ਤੇ ਫਿਰ ਜਦੋਂ ਆਪਾਂ ਕਰੈਕਟਰ ਦੇ ਵਿੱਚ ਆ ਜਾਈਦਾ ਤੇ ਫਿਰ
ਥੋੜਾ ਮੈਨੂੰ ਦੱਸ ਦਿਖਾ ਸਕਦੇ ਹੋ ਤੁਸੀਂ ਆਪਣਾ ਕਰੈਕਟਰ ਕਿਵੇਂ ਦਾ ਹੋਵੇ?
ਜੀ ਜੀ
ਹਾਲਾਂਕਿ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਤੇ ਕਾਫੀ ਹੁੰਦੇ ਹੋ, ਹਾਲੇ ਸਮਾਂ ਨਹੀਂ ਹੈ ਸਾਡੇ ਕੋਲ, ਨਹੀਂ ਤਾਂ ਤੁਸੀਂ ਜ਼ਰੂਰ ਉਹ ਬਣ ਕੇ ਦਿਖਾਉਂਦੇ, ਬਟ ਥੋੜਾ ਜਿਹਾ ਜੇਕਰ ਤੁਸੀਂ ਦੱਸ ਸਕੋ।
ਜੀ ਜੀ ਮੈਂ ਤੁਹਾਡੇ ਨਾਲ ਹੀ ਗੱਲਬਾਤ ਕਰ ਲਾਂ।
ਹੂੰ, ਬਿਲਕੁਲ।
ਕੀ ਹਾਲ ਹੈ ਮੁੰਡਿਓ? ਅੱਜ ਮੇਰੇ ਕੋਲ ਪਹੁੰਚਿਆ ਸੀ ਰਾਜੂ, ਕੁੜੇ ਮੈਨੂੰ ਕਹਿੰਦਾ ਤਾਈ ਜਗੀਰੋ ਮੈਂ ਤੇਰੀ ਇੰਟਰਵਿਊ ਕਰਨੀ ਆ। ਮੈਂ ਕਿਹਾ ਠੀਕ ਹੈ ਮੁੰਡਿਆ, ਜੇ ਤੂੰ ਕਹਿਣਾ ਤੇ ਆ ਜਾ।
ਬਹੁਤ ਵਧੀਆ। ਅੱਛਾ, ਇਹ ਇਸੇ ਤਰੀਕੇ ਦੇ ਨਾਲ ਅ, ਸ਼ੁਰੂਆਤ ਜਿਹੜੀ ਹੈਗੀ ਹੈ ਤੁਹਾਡੀ ਹੋਈ ਸੀਗੀ, ਕਾਫੀ ਚੀਜ਼ਾਂ ਬਦਲੀਆਂ ਇਸ ਦੇ ਵਿੱਚ?
ਹਾਂਜੀ ਸਰ, ਮਤਲਬ ਕਹਿ ਲਓ ਕਿ ਮਤਲਬ ਆਵਾਜ਼ਾਂ ਮੈਂ ਬਹੁਤ ਕੱਢ ਲੈਂਦਾ, ਮੈਂ ਕੀਰਨੇ ਬਹੁਤ ਵਧੀਆ ਪਾ ਦਿੰਦਾ, ਮੇਰੇ ਅੰਦਰੋਂ ਹੀ ਆਵਾਜ਼ ਨਿਕਲਦੀ ਆ।
ਹੂੰ। ਅੱਛਾ।
ਤੇ ਕਾਲਜ ਦੇ ਵਿੱਚ ਜਦੋਂ ਐਡੀਸ਼ਨ ਹੁੰਦੇ ਸੀ, ਮੇਰੇ ਕੋਲ ਪਤਾ ਮਤਲਬ ਉਹਨਾਂ ਨੇ ਕਿਹਾ ਜੋ ਵੀ ਆਉਂਦਾ ਕਰੀ ਜਾਓ, ਮੈਂ ਵਿੱਚੇ ਹਾਸਾ ਮਖੌਲ, ਵਿੱਚੇ ਕੀਰਨੇ, ਵਿੱਚ ਜੋ ਦਿਮਾਗ 'ਚ ਆਈ ਗਿਆ ਕਰੀ ਗਿਆ ਸੀ ਜੀ।
ਹੂੰ। ਹੂੰ, ਅੱਛਾ, ਮਤਲਬ ਜੋ ਕੁਝ ਵੀ ਆਉਂਦਾ। ਅੱਛਾ, ਤੁਸੀਂ ਕਹਿ ਰਹੇ ਹੋ ਕੀਰਨੇ ਬੜੇ ਅੱਛੇ ਪਾਉਂਦੇ ਹੋ, ਤੁਸੀਂ ਸੁਣਾ ਸਕਦੇ ਹੋ?
ਹਾਂਜੀ ਜੀ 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 ਕੀਰਨਾ ਪਾ ਕੇ ਸੁਣਾਵਾਂ?
ਹਾਂ।
ਅਹ ਮਤਲਬ ਕੀਰਨੇ ਵੀ ਕਈ ਪ੍ਰਕਾਰ ਦੇ ਹੁੰਦੇ ਨੇ, ਜਿੱਦਾਂ ਕਹਿ ਲਓ ਕਿ ਕਿਸੇ ਔਰਤ ਦਾ ਮਤਲਬ ਪਤੀ ਮਰੇ ਉਹ ਅਲੱਗ ਕੀਰਨਾ ਹੁੰਦਾ, ਕਿਸੇ ਧੀ ਦਾ ਮਤਲਬ ਕਿਸੇ ਭੈਣ ਦਾ ਵੀਰ ਮਰੇ ਉਹ ਅਲੱਗ ਕੀਰਨਾ ਹੁੰਦਾ, ਕਿਸੇ ਮਾਂ ਦਾ ਪੁੱਤ ਮਰੇ ਉਹ ਅਲੱਗ ਕੀਰਨਾ ਹੁੰਦਾ।
ਹੂੰ। ਹੂੰ।
ਜਿੱਦਾਂ ਕਿ ਮਾਂ ਦਾ ਪੁੱਤ ਮਰਦਾ ਵਾ ਤੇ ਮਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ, ਤੇ ਫਿਰ ਉਹ ਆਪਣੇ ਪੁੱਤ ਨੂੰ ਕਹਿੰਦੀ, ਹਾਏ ਵੇ ਪੁੱਤਰਾ, ਮੈਂ ਤੂੰ ਕਿਹੜਾ ਮਰਾਜ ਤਰ ਗਿਆ ਵੇ, ਵੇ ਪੁੱਤ, ਆਏ ਉੱਠ ਮੇਰੇ ਠੰਡ ਪਾ ਦੇ।
ਹੂੰ। ਅੱਛਾ, ਜੇ ਕੋਈ ਕਿਸੇ ਭਰਾ ਦਾ ਅ, ਭੈਣ ਦਾ ਭਰਾ ਮਰ ਜਾਂਦਾ ਹੈ, ਉਹ ਕਿਵੇਂ ਕੀ?
ਆ ਫਿਰ ਜੇ ਕਿਸੇ ਭੈਣ ਭੈਣ ਫਿਰ ਆਪਣੇ ਵੀਰ ਨੂੰ ਯਾਦ ਕਰਦੀ ਆ, ਆਏ ਵੀਰਾ ਉੱਠ, ਵੀਰਾ ਉੱਠ, ਆਏ ਵੀਰਿਆ ਹੱਲੇ ਤਾਂ ਤੂੰ ਮੇਰੇ ਵਿਆਹ ਦੇਖਣਾ ਸੀ, ਆਏ ਵੀਰਾ ਹੱਲੇ ਤਾਂ ਤੇਰੇ ਮੈਂ ਕਈ ਚਾਅ ਲੜ ਪੂਰੇ ਕਰਨੇ ਸੀ, ਆਏ ਆਏ ਵੇ ਰੱਬਾ ਤੂੰ ਸਾਡੇ ਨਾਲ ਇੰਨਾ ਮਾੜਾ ਕਿਉਂ ਕੀਤਾ?
ਅੱਛਾ, ਇਸ ਤੋਂ ਲਹਿਦਾ ਅ, ਜਦੋਂ ਇੱਕ ਤੀਸਰਾ ਤੁਸੀਂ ਦੱਸਿਆ ਸੀਗਾ, ਜਦੋਂ ਅ, ਜਿਹੜਾ ਹੈਗਾ ਹੈ ਉਹ ਪਰਿਵਾਰ ਦੇ ਵਿੱਚ ਹੋਰ ਕਿਸੇ ਨੂੰ ਦੁੱਖ ਹੋਵੇ ਇਸ ਚੀਜ਼ ਦਾ।
ਜੀ ਸਰ, ਉਹ ਤਾਂ ਫਿਰ ਪਰਿਵਾਰ ਮੈਂਬਰ ਬਹੁਤ ਤਰੀਕੇ ਦੇ ਨਾਲ ਰੋਂਦੇ ਨੇ।
ਅੱਛਾ, ਮਤਲਬ ਸਾਰੇ ਤੁਸੀਂ ਕਰ ਲੈਂਦੇ ਹੋ ਆਲਮੋਸਟ।
ਜੀ ਜੀ ਆਪਾਂ ਜੇ ਆਪਾਂ ਨਾ ਇੰਟਰ ਨੇ ਪਾ ਲਏ ਫਿਰ ਇੰਟਰਵਿਊ ਦਾ ਥੋੜਾ ਸਿਸਟਮ ਹੈ ਨਾ ਕੁਛ ਹੋਰ ਕਹਿ ਦੋ ਮੈਂ ਆਪਾਂ ਕਰ।
ਹੂੰ। ਅੱਛਾ, ਤੁਸੀਂ ਖੁਸ਼ੀ ਖੁਸ਼ੀ ਗਮੀ ਵਾਲਾ ਥੋੜਾ ਜ਼ਰੂਰ, ਖੁਸ਼ੀ ਦਾ ਕੋਈ ਪਲ ਤੁਸੀਂ ਸੁਣਾ ਦਿਓ, then ਉਸ ਤੋਂ ਬਾਅਦ ਗਮੀ ਦਾ ਐਂਡ
ਹਾਂ ਠੀਕ ਆ ਜੀ ਜੀ ਤੁਹਾਡੇ ਨਾਮ ਦੀ ਹੀ ਇੱਕ ਬੋਲੀ ਸੁਣਾ ਦਿੰਨੀ ਆਪਾਂ, ਠੀਕ ਹੈ ਜੀ। ਤੇ ਸਰ ਦਾ ਕੀ ਨਾਮ ਆ ਜੀ?
ਇਹਨਾਂ ਦਾ ਹੈਗਾ ਹੈ ਆਪਣੇ ਰਾਮ।
ਰਾਮ ਜੀ। ਰਾਜੂ ਖਾਤਰ ਕੁੱਟਾਂ ਚੂਰੀਆਂ, ਰਾਜੂ ਖਾਤਰ ਕੁੱਟਾਂ ਚੂਰੀਆਂ, ਰਾਜੂ ਖਾਤਰ ਕੁੱਟਾਂ ਚੂਰੀਆਂ, ਰਾਜੂ ਖਾਤਰ ਕੁੱਟਾਂ ਚੂਰੀਆਂ, ਚਿੜੀਆਂ ਗਈਆਂ ਖਾ ਕੁੜੇ।
ਰਾਜੂ ਦਾ ਵੀਰਾ ਰਾਮ ਲੁੱਡੀਆਂ ਪਾਵੇ, ਬਾਲਾ ਹੀ ਚੜਿਆ ਚਾਕੜੇ। ਮੁੰਡੇ ਦਾ ਵੀਰਾ ਲੁੱਡੀਆਂ ਪਾਵੇ, ਬਾਲਾ ਹੀ ਚੜਿਆ ਚਾਕੜੇ। ਮੁੰਡੇ ਦਾ ਵੀਰਾ ਲੁੱਡੀਆਂ ਪਾਵੇ, ਬਾਲਾ ਹੀ ਚੜਿਆ ਚਾਕੜੇ। ਆ ਮਾਮੀ ਤੂੰ ਨੱਚ, ਮਾਮੀ ਤੂੰ ਦੇ ਦੇ ਸ਼ੌਂਕ ਦਾ ਗੇੜਾ। ਆ ਮਾਮੀ ਤੂੰ ਨੱਚ, ਮਾਮੀ ਤੂੰ ਦੇ ਦੇ ਸ਼ੌਂਕ ਦਾ ਗੇੜਾ। ਜੇ ਤੂੰ ਬਾਲੀ ਨਖਰੋ ਨੀ ਤੂੰ ਨੱਚ ਨੱਚ ਦੇ ਵੇੜਾ। ਜੇ ਤੂੰ ਬਾਲੀ ਨਖਰੋ ਤੂੰ ਨੱਚ ਨੱਚ ਪੱਟ ਦੇ ਵੇੜਾ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਮਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ। ਮੁੰਡਿਆ ਵੇ ਮੇਰੀ ਨੱਚਦੀ ਫੋਟੋ ਖਿੱਚ ਮੁੰਡਿਆ।
ਹੂੰ, ਅੱਛਾ, ਇਹ ਤੁਹਾਡਾ ਪ੍ਰੋਪਰ ਕਨਸੈਪਟ ਰਹਿੰਦਾ ਹੈਗਾ।
ਇਹ ਤਾਈ ਜਗੀਰੋ ਦਾ ਸੀ ਸਾਰਾ ਕੁਝ ਜੋ ਤੁਸੀਂ ਦੇਖਿਆ ਜੀ।
ਹੂੰ ਹੂੰ ਅੱਛਾ, ਇਹ ਤੁਹਾਡਾ ਕਨਸੈਪਟ ਰਹਿੰਦਾ ਹੈ। ਲੋਕ ਕਿੰਨਾ ਕੁ ਪਿਆਰ ਕਰਦੇ ਨੇ?
ਲੋਕ ਬਹੁਤ ਪਿਆਰ ਕਰਦੇ ਨੇ। ਤਾਈ ਜਗੀਰੋ ਜਦੋਂ ਜਾਂਦੀ ਆ, ਬਹੁਤ ਪਿਆਰ ਕਰਦੇ ਨੇ, ਸ਼ਬਦ ਹੀ ਹੈ ਨਹੀਂ।
ਹੂੰ ਅੱਛਾ, ਤਾਈ ਜਗੀਰੋ ਐਕਚੁਅਲ ਦੇ ਵਿੱਚ ਕੀ ਹੈ? ਤੁਸੀਂ ਤਾਂ ਚਲੋ ਇਨ ਦਾ ਫੇਸ ਕੁਝ ਹੋਰ ਹੋ, ਬਟ ਅਸਲ ਦੇ ਵਿੱਚ ਤਾਈ ਜਗੀਰੋ ਦਾ ਕਰੈਕਟਰ ਕੀ ਹੈ?
ਮਤਲਬ ਸਮਝੇ?
ਤਾਈ ਜਗੀਰੋ ਦਾ ਕਰੈਕਟਰ ਕੀ ਹੈ? ਜਿਵੇਂ ਤੁਸੀਂ ਪਲੇ ਕਰਦੇ ਹੋ, ਇੱਕ ਕਰੈਕਟਰ ਪਲੇ ਕਰਦੇ ਹੋ, ਉਹ ਕਰੈਕਟਰ ਕੀ ਹੈ?
ਹਾਂਜੀ, ਤਾਈ ਜਗੀਰੋ ਬੜੀ ਮਤਲਬ ਕਹਿ ਲਓ ਕਿ ਭੋਲੀ ਭਾਲੀ ਜੀ ਔਰਤ ਆ ਤੇ ਜ਼ਿਆਦੀ ਵੀ ਨਹੀਂ ਭੋਲੀ, ਜਿਹੜੇ ਹੋਰ ਹਿਸਾਬ ਦੇ ਹੁੰਦੇ ਉਹਨਾਂ ਨੂੰ ਸਿੱਧੇ ਵੀ ਕਰ ਦਿੰਦੀ ਆ, ਠੀਕ ਹੈ ਜੀ।
ਹੂੰ ਹੂੰ
ਬਟ ਇੱਕ ਨਾ ਸ਼ੁਰੂ ਤੋਂ ਚਲੋ ਇੱਕ ਥੋੜਾ ਜਿਹਾ ਘਰ ਦੇ ਵਿੱਚ ਮਾਹੌਲ ਇਹੋ ਜਿਹਾ ਸੀ, ਮੈਂ ਸ਼ੁਰੂ ਤੋਂ ਹੀ ਦੀਦੀ ਮਤਲਬ ਆਪਣੇ ਫੈਮ ਤਾਈਆਂ ਚਾਚੀਆਂ ਦਾ ਪਿਆਰ ਬਹੁਤ ਮਿਲਿਆ ਤੇ ਥੋੜਾ ਮੇਰਾ ਸੁਭਾਅ, ਕਿਉਂਕਿ ਮੇਰੇ ਕੋਲ ਨਾ ਕੋਈ ਜਿਹੜੀ ਤਾਈ ਜਗੀਰੋ ਦਾ ਦਿਲ ਵੀ ਬੜਾ ਨਾਜ਼ੁਕ ਆ ਕਿ ਕਿਸੇ ਨੂੰ ਦੁੱਖ ਨਹੀਂ ਦੇਖਿਆ ਜਾਂਦਾ।
ਹੂੰ ਹੂੰ ਹੂੰ
ਤੇ ਮਤਲਬ ਆਹ, ਤਾਈ ਜਗੀਰੋ ਕੋਸ਼ਿਸ਼ ਹੁੰਦੀ ਵੀ ਜਿੱਥੇ ਜਾਵੇ ਉੱਥੇ ਰੌਣਕਾਂ ਲਾਵੇ ਜੀ।
ਅੱਛਾ, ਇਹ ਕਰੈਕਟਰ ਹੈਗਾ ਹੈ।
ਜੀ ਜੀ
ਅੱਛਾ, ਇਹ ਕਰੈਕਟਰ ਤੁਸੀਂ ਤੁਹਾਨੂੰ ਕਾਲਜ ਦੇ ਵਿੱਚ ਹੀ ਦਿੱਤਾ ਗਿਆ ਸੀਗਾ ਜਾਂ ਫਿਰ ਤੁਸੀਂ ਕਿਸੇ ਨੂੰ ਦੇਖ ਕੇ ਇਹ ਕਰੈਕਟਰ ਜਿਹੜਾ ਹੈ ਤੁਹਾਨੂੰ ਲੱਗਾ ਕਿ ਇਹ ਕਰੈਕਟਰ ਮੈਨੂੰ ਕਰਨਾ ਚਾਹੀਦਾ ਹੈਗਾ, ਜਾਂ ਕਾਲਜ ਦੇ ਵਿੱਚ ਮਿਲਿਆ ਤੁਹਾਨੂੰ ਇਹ?
ਸਰ, ਮੈਨੂੰ ਨਾ ਐਕਟਿੰਗ ਦਾ ਸ਼ੌਂਕ ਪਹਿਲਾਂ ਤੋਂ ਹੀ ਸੀ ਜੀ।
ਹੂੰ
ਐਕਟਿੰਗ ਦਾ ਸ਼ੌਂਕ, ਮੈਂ ਜਦੋਂ ਫਿਲਮਾਂ ਦੇ ਬਹੁਤ ਪੰਜਾਬੀ ਫਿਲਮਾਂ ਦੇਖਦਾ, ਮੈਨੂੰ ਹੁੰਦਾ ਸੀ ਕਿ ਮੈਂ ਇਦਾਂ ਦਾ ਐਕਟਰ ਬਣਾ ਤੇ ਬਾਕੀ ਰੱਬ ਨੂੰ ਕੁਛ ਹੋਰ ਮਨਜ਼ੂਰ ਸੀ।
ਹੂੰ
ਹਾਂ, ਤਾਈਆਂ ਚਾਚੀਆਂ ਦੀਆਂ ਸਾਂਗਾਂ ਮੈਂ ਪਹਿਲਾਂ ਤੋਂ ਹੀ ਲਾਉਂਦਾ ਰਿਹਾ ਵਾਂ। ਅੱਜ ਜੋ ਤੁਹਾਨੂੰ ਕਰਕੇ ਦਿਖਾਇਆ ਮੈਂ ਪਹਿਲਾਂ ਤੋਂ ਹੀ ਕਰਦਾ ਸੀ, ਪਰ ਸੂਟ ਮੈਂ ਆਣ ਕੇ ਖਾਲਸਾ ਕਾਲਜ ਮਤਲਬ ਜਦੋਂ ਸਕੈਟ ਕੀਤੀ ਉਦੋਂ ਪਾਇਆ, ਫਿਰ ਉਸ ਤੋਂ ਬਾਅਦ ਕੰਟੀਨਿਊ ਮੈਨੂੰ ਇੱਦਾਂ ਲੱਗਾ ਕਿ ਥੋੜਾ ਜਿਹਾ ਮੈਂ ਆਜ਼ਾਦ ਆ।
ਅੱਛਾ ਅੱਛਾ ਹਾਂ ਹਾਂ
ਸਕੈਟ ਕੀਤੀ, ਘਰਦਿਆਂ ਨੂੰ ਵੀ ਨਹੀਂ ਬਾਹਲਾ ਕੀਤਾ, ਫਿਰ ਮੈਨੂੰ ਪਿੰਡ ਦੇ ਵਿੱਚ ਸਨਮਾਨ ਕੀਤਾ ਤੀਆਂ ਤੇ, ਮੈਂ ਬੋਲੀਆਂ ਬਹੁਤ ਵਧੀਆ ਪਾ ਲੈਂਦਾ ਜੀ।
ਹਾਂ ਹੂੰ
ਤੇ ਬਸ ਫਿਰ ਜ਼ਿੰਦਗੀ ਦਾ ਸਫ਼ਰ ਚੱਲੀ ਜਾਂਦਾ ਔਰ ਅੱਜ ਦੇ ਟਾਈਮ 'ਚ ਬਹੁਤ ਵਧੀਆ ਚੱਲਦਾ ਜੀ।
ਹੂੰ, ਬੋਲੀਆਂ ਸੁਣਾ ਸਕਦੇ ਹੋ ਕੁਛ ਕੁ?
ਸਰ, ਮੈਂ ਤੁਹਾਨੂੰ ਸੁਣਾਈਆਂ ਜੀ।
ਹਾਂ, ਅੱਛਾ, ਇਸ ਤੋਂ ਲਹਿਦਾ ਮੈਂ ਜ਼ਰੂਰ ਸੁਣਨਾ ਚਾਹੁੰਦਾ ਹੋਰ ਲੋਕ ਜਿਹੜੇ ਦੇਖ ਰਹੇ ਨੇ।
ਠੀਕ ਆ। ਹੋਰਾਂ ਦੇ ਮਾਈਏ ਲੰਮ ਸਲੰਮੇ, ਹੋਰਾਂ ਦੇ ਮਾਈਏ ਲੰਮ ਸਲੰਮੇ, ਮੇਰੇ ਵਾਲਾ ਕੱਦੂ ਜਿਹਾ, ਜਿਵੇਂ ਮੋਤੀ ਚੂਰ ਦਾ ਲੱਡੂ ਜਿਹਾ, ਜਿਵੇਂ ਮੋਤੀ ਚੂਰ ਦਾ ਲੱਡੂ, ਜਿਵੇਂ ਮੋਤੀ ਚੂਰ ਦਾ ਲੱਡੂ ਜਿਹਾ।
ਹੂੰ ਅੱਛਾ ਬਾਈ, ਬਸ ਕੁਝ ਕੁ ਗੱਲਾਂ ਹੋਰ ਨੇ ਤੁਹਾਡੇ ਨਾਲ ਕਰੂੰਗਾ, then ਉਸ ਤੋਂ ਬਾਅਦ ਇੰਟਰਵਿਊ ਅਸੀਂ ਸਮਾਪਤ ਕਰਾਂਗੇ। ਅੱਛਾ, ਜਿਵੇਂ ਤੁਸੀਂ ਤਾਈ ਜਗੀਰੋ ਬਣਦੇ ਹੈਗੇ ਹੋ, ਬੜਾ ਇੰਟਰਸਟਿੰਗ ਇੱਕ ਹੈਗਾ ਹੈ ਤੁਹਾਡਾ ਰੋਲ ਹੈਗਾ ਹੈ, ਤੁਸੀਂ ਲੋਕਾਂ ਨੂੰ ਹਸਾਉਂਦੇ ਹੋ। ਤੁਸੀਂ ਦੱਸਿਆ ਕਿ ਤਾਈ ਜਗੀਰੋ ਇਹ ਵੀ ਹੈ ਕਿ ਬਈ ਜੋ ਦੂਜੀ ਗੱਲਾਂ ਕਰਦੇ ਨੇ ਉਹਨੂੰ ਸਿੱਧੇ ਕਰਦੀ ਵੀ ਹੈਗੀ ਹੈ, ਉਹ ਕੀ ਪਾਰਟ ਹੈਗਾ?
ਉਹ ਸਰ ਤੁਸੀਂ ਤਾਈ ਜਗੀਰੋ ਚ ਕਰੈਕਟਰ 'ਚ ਹੀ ਦੇਖਿਓ, ਐਦਾਂ ਤਾਂ ਮੈਨੂੰ ਵੀ ਥੋੜਾ ਜਿਹਾ ਨਾ, ਕਿਉਂਕਿ ਫਿਰ ਜਿਹੋ ਜਿਹਾ ਮਾਹੌਲ ਹੋਵੇ ਉਹੋ ਜਿਹਾ ਆਪਾਂ ਗੱਲਬਾਤ ਕਰੀਏ।
ਅੱਛਾ, ਹਾਂ, ਅੱਛਾ, ਮਤਲਬ ਉਹੋ ਜਿਹਾ ਬਣ ਜਾਂਦੀ ਹੈ ਤਾਈ ਜਗੀਰੋ।
ਜੀ ਜੀ ਬਿਲਕੁਲ। ਜੇ ਚੰਗ ਤਾਈ ਜਗੀਰੋ ਜਿਹੜੀ ਹੈ ਨਾ, ਚੰਗਿਆਂ ਨਾਲ ਚੰਗੇ ਆ, ਜੇ ਥੋੜੇ ਜਿਹੇ ਹੋਣ ਟੇਢੇ ਫਿਰ ਉਹਨਾਂ ਨਾਲ ਟੇਢੇ ਹੋ ਜਾਂਦੀ ਹੈ ਜੀ।
ਹੂੰ, ਅੱਛਾ, ਐਟ ਅ ਸਪੋਰਟੀ ਟਾਈਮ ਤੇ।
ਜੀ ਸਰ।
ਅੱਛਾ, ਬਸ ਅ, ਜਿਵੇਂ ਤੁਸੀਂ ਤੁਸੀਂ ਜਿਵੇਂ ਅ, ਕਾਫੀ ਜਿਹੜਾ ਹੈਗਾ ਹੈ ਉਹ ਜੇ ਦੱਸ ਰਹੇ ਹੋ ਕਿ ਕਰੈਕਟਰ ਪਲੇ ਕਰਦੇ ਹੈਗੇ ਹੋ, ਜੋ ਲੋਕ ਕਰੈਕਟਰ ਪਲੇ ਕਰਦੇ ਨੇ ਉਹਨਾਂ ਦੇ ਟਰੋਲਰਸ ਬਹੁਤ ਹੁੰਦੇ ਨੇ ਸੋਸ਼ਲ ਮੀਡੀਆ ਐਂਡ ਚਾਹੇ ਉਹ ਰੀਅਲ ਦੀ ਲਾਈਫ ਹੋਵੇ, ਕਿੰਨੇ ਕੁ ਟਰੋਲਰਸ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਈ ਜਗੀਰੋ ਹੋਰਾਂ ਨੂੰ, ਤੇ ਜੇਕਰ ਕਰਨਾ ਵੀ ਪੈਂਦਾ ਤਾਂ ਕਿਵੇਂ ਕਰਦੀ ਹੈ?
ਪੜ੍ਹਾਈ ਦੇ ਬਾਰੇ। ਜੀ ਸਰ। ਜੀ ਜੀ ਸਰ, ਆਪਾਂ ਕਿਸੇ ਦੀ ਪਰਵਾਹ ਨਹੀਂ ਕਰੀਦੀ, ਉਹ ਵਾਹਿਗੁਰੂ ਦਾ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਆਪਣੀ ਮਿਹਨਤ ਕਰੀ ਜਾ ਰਹੀ ਹੈ ਬਸ।
ਹੂੰ ਹੂੰ। ਅੱਛਾ, ਇਹ ਕਰੈਕਟਰ ਜਦੋਂ ਤੁਸੀਂ ਕਰਨਾ ਸ਼ੁਰੂ ਕੀਤਾ ਸੀਗਾ, ਵੈਸੇ ਤਾਂ ਲੋਕ ਮੈਂ ਬੜੇ ਸੁਣੇ ਨੇ, ਬੜਿਆਂ ਨੂੰ ਕਈ ਲੋਕ ਕਹਿੰਦੇ ਨੇ ਕਿ ਬਈ ਇਹ ਕਿਹੜੇ ਕੰਮ ਫੜ ਲਏ ਤੂੰ, ਇਹ ਕਿਹੜੇ ਪ- ਪਾਸ- ਪਾਸੇ ਪੈ ਗਿਆ ਹੈਗਾ, ਅਜਿਹਾ ਕਦੀ ਸੁਣਨ ਨੂੰ ਮਿਲਿਆ ਤੁਹਾਨੂੰ?
ਜੀ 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 ਨਹੀਂ ਸਰ, ਮੇਰਾ ਸਫ਼ਰ ਫਿਲਮਾਂ ਤੋਂ ਹੀ ਸ਼ੁਰੂ ਹੋਇਆ ਤੇ ਸਭ ਨੂੰ ਪਤਾ ਵੀ ਇਹ ਕਲਾਕਾਰ ਆ, ਰੰਗਮੰਚ ਨਾਲ ਜੁੜਿਆ ਹੋਇਆ ਵਾ।
ਹੂੰ ਹੂੰ ਹੂੰ
ਤੇ ਮੇਰੀਆਂ ਤਾਈ ਜਗੀਰੋ ਫਿਲਮ ਜਦੋਂ ਤਾਈ ਜਗੀਰੋ ਪਾਰਟ ਇੱਕ, ਦੋ, ਤਿੰਨ ਤੇ ਜ- ਜ਼ਿੰਦਗੀ ਦਾ ਸਫ਼ਰ ਚੱਲੀ ਆ, ਸਭ ਨੂੰ ਪਤਾ ਵੀ ਇਹ ਆਰਟਿਸਟ ਆ, ਮਤਲਬ ਇਦਾਂ ਦਾ ਨਹੀਂ ਕੁਛ ਵੀ ਜੀ।
ਹੂੰ। ਅੱਛਾ, ਸ਼ੁਰੂਆਤ ਹੀ ਤੁਹਾਡੀ ਉਸ ਲਾਈਨ ਤੋਂ ਹੋਈ, ਫਿਰ ਕੋਈ ਨਹੀਂ ਬੋਲਦਾ।
ਨਾ ਨਾ ਸਰ, ਮੇਰੀਆਂ ਫਿਲਮਾਂ ਬਹੁਤ ਆਈਆਂ, ਤੁਸੀਂ ਦੇਖ ਲਿਓ ਜੀ YouTube ਤੇ।
ਬਸ ਆਖਰੀ ਸ਼ਬਦ ਤਾਈ ਜਗੀਰੋ ਦੇ।
ਆਖਰੀ ਸ਼ਬਦ ਆ, ਹੱਸਦੇ ਵਸਦੇ ਰਿਹਾ ਕਰੋ ਸਾਰੇ ਮੁੰਡਿਓ, ਟੈਨਸ਼ਨ ਨਾ ਲਿਆ ਕਰੋ, ਤਾਈ ਤਾਈ ਜਗੀਰੋ ਤੁਹਾਡੇ ਨਾਲ ਆ। ਕਿਤੇ ਘਰ ਵਿੱਚ ਰੌਣਕਾਂ ਲਵਾਉਣੀਆਂ ਹੋਈਆਂ ਤੇ ਤਾਈ ਜਗੀਰੋ ਨੂੰ ਜ਼ਰੂਰ ਸੱਦਿਓ।
ਮਿਹਰਬਾਨੀ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦਿੱਤਾ ਤੁਸੀਂ। ਤਾਂ ਬਿਲਕੁਲ ਬੜਾ ਅੱਛਾ ਕਰੈਕਟਰ ਇਹਨਾਂ ਦਾ ਹੈਗਾ ਹੈ, ਅ, ਕਾਫੀ ਫੇਮਸ ਨੇ ਐਂਡ ਜੋ ਕੁਝ ਅ, ਤੁਹਾਨੂੰ ਜਿਹੜਾ ਹੈਗਾ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਹਾਲਾਂਕਿ ਜੋ ਇਹਨਾਂ ਦਾ ਕਰੈਕਟਰ ਹੈਗਾ ਹੈ, ਉਹ ਤਾਂ ਅਸੀਂ ਤੁਹਾਨੂੰ ਇੱਦਾਂ ਨਹੀਂ ਦਿਖਾ ਸਕੇ ਅ, ਕਿਉਂਕਿ ਕਾਫੀ ਲੰਬਾ ਸਮਾਂ ਇਹਨਾਂ ਦਾ ਲੱਗਣਾ ਸੀਗਾ, ਅ, ਪਰ ਜੋ ਕੁਝ ਇਹਨਾਂ ਦਾ ਟੈਲੈਂਟ ਰਿਹਾ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਤਸਵੀਰ ਬੜੀ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਇਹਨਾਂ ਤਸਵੀਰਾਂ ਨੂੰ ਜ਼ਰੂਰ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ।